ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਰੈਂਟਸ, ਤੁਹਾਡੀ ਹੈਲਪ ਦੇ ਨਾਲ, ਟੀਚਰਸ ਦੀ ਹੈਲਪ ਦੇ ਨਾਲ ਅਸੀਂ ਸਾਰਾ ਸਮਾਨ ਜਿਹੜਾ ਅਰੇਂਜ ਕਰ ਲਿਆ ਗਿਆ ਆ। ਖਾਣ ਪੀਣ ਦਾ ਸਮਾਨ, ਕੱਪੜੇ ਤੱਕ, ਬੱਚਿਆਂ ਲਈ ਦਵਾਈਆਂ, ਪਸ਼ੂਆਂ ਲਈ ਦਵਾਈਆਂ, ਤਕਰੀਬਨ ਸਾਰਾ ਸਮਾਨ, ਤਰਪਾਲ ਵਗੈਰਾ, ਸਾਰਾ ਸਮਾਨ ਹੋ ਗਿਆ ਹੈ ਅਰੇਂਜ। ਤੇ ਅਸੀਂ ਟੀਚਰਸ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਜਿਹੜਾ ਅਧਿਆਪਕ ਦਿਵਸ ਤੇ ਤੁਸੀਂ ਮੁਬਾਰਕਬਾਦ ਦਿੱਤੀ ਟੀਚਰਸ ਨੂੰ, ਅਸੀਂ ਧੰਨਵਾਦ ਕਰਦੇ ਹਾਂ। ਟੀਚਰਸ ਨੇ ਕਲੈਕਸ਼ਨ ਕਰਕੇ ਅਧਿਆਪਕ ਦਿਵਸ ਤੇ ਅੱਜ ਜਿਹੜਾ ਆ ਉੱਥੇ ਜਾਣਾ ਆ। ਅਸੀਂ ਆਪਣੀ ਮੈਨੇਜਮੈਂਟ ਵੱਲੋਂ, ਪ੍ਰਿੰਸੀਪਲ ਸਰ ਵੱਲੋਂ ਟੀਚਰਸ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵੀ ਆਪਣੀ ਦਸਵੰਧ ਵਿੱਚੋਂ ਕਲੈਕਸ਼ਨ ਕਰਕੇ ਟੀਚਰ ਡੇ ਕਹਿੰਦੇ ਅਸੀਂ ਜਿਹੜਾ ਸੈਲੀਬ੍ਰੇਟ ਕਰਨ ਦੀ ਬਜਾਏ ਹੜ੍ਹ ਪੀੜਤਾਂ ਵਿੱਚ ਜਾ ਕੇ ਆਪਣੇ ਜਿਹੜੇ ਉਹਨਾਂ ਦੇ ਦੁੱਖ ਸੁੱਖ ਵੰਡਾਵਾਂਗੇ ਤੇ ਜੋ ਬਣਦੀ ਸਾਡੀ ਸੇਵਾ ਦੇਵਾਂਗੇ। ਇੱਕ ਵਾਰ ਫਿਰ ਤੋਂ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੀ ਦਸਵੰਧ ਵਿੱਚੋਂ ਸੇਵਾ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਜੀ ਜੁੜੇ ਆ ਸੈਂਟ ਸੋਲਜਰ ਸਕੂਲ Garhdiwala ਦੇ ਨਾਲ। ਅੱਜ ਅਸੀਂ ਰਸਦ ਲੈ ਕੇ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਬੱਸਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਰਹੀਆਂ ਤੇ ਅਸੀਂ ਉੱਥੇ ਸਮਾਨ ਲੈ ਕੇ ਜਾਣਾ ਹੈ। ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਦਿਖਾਵਾਂਗੇ। ਧੰਨਵਾਦ।
ਹਾਂਜੀ ਪੇਰੈਂਟਸ, ਤੁਹਾਡੀ ਸੇਵਾ ਦੇ ਨਾਲ ਦਸਵੰਧ ਵਿੱਚੋਂ, ਟੀਚਰਸ ਦੇ ਦਸਵੰਧ ਵਿੱਚੋਂ ਜਿਹੜਾ ਸਮਾਨ ਇੱਥੇ ਕਲੈਕਟ ਕਰਕੇ ਰੱਖਿਆ ਸੀਗਾ, ਹੁਣ ਅਸੀਂ ਇਹਨੂੰ ਪੈਕ ਕਰ ਰਹੇ ਹਾਂ ਤੇ ਬੱਸਾਂ ਵਿੱਚ ਲੈ ਕੇ ਜਾਵਾਂਗੇ।
ਜੀ ਕੀ ਫਤਿਹ। ਸਕੂਲ ਮੈਨੇਜਮੈਂਟ ਦੇ ਵਿਸ਼ੇਸ਼ ਉਪਰਾਲੇ ਸਦਕਾ ਪ੍ਰਿੰਸੀਪਲਸ ਸਾਰੇ ਜ਼ਿਲ੍ਹਾ ਹੁਸ਼ਿਆਰਪੁਰ ਦੇ, ਜਿਨ੍ਹਾਂ ਦੇ ਵਿੱਚ Saint Soldier School Garhdiwala, Chabbewal school, Garhshankar, Malpur, Lakshmi enclave, Una road, ਇਹਨਾਂ ਦੇ ਸਾਰੇ ਪੇਰੈਂਟਸ, ਸਟਾਫ, ਸਟੂਡੈਂਟਸ ਦੇ ਵਿਸ਼ੇਸ਼ ਐਫਰਟ ਸਦਕਾ ਅੱਜ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਮਿਆਣੀ ਸਾਈਡ ਅੱਜ ਅਸੀਂ ਜਾ ਰਹੇ ਹਾਂ ਰਾਹਤ ਸਮੱਗਰੀ ਲੈ ਕੇ ਤੇ ਅਨੇਕਾਂ ਹੋਰ ਸੇਵਾਵਾਂ ਲੈ ਕੇ। ਧੰਨਵਾਦ ਕਰਦੇ ਹਾਂ ਸਾਰੇ ਪੇਰੈਂਟਸ ਦਾ, ਸਟੂਡੈਂਟਸ ਦਾ, ਸਟਾਫ ਦਾ, ਪ੍ਰਿੰਸੀਪਲਸ ਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਆ ਸਕੂਲ ਮੈਨੇਜਮੈਂਟ ਦਾ, ਜਿਨ੍ਹਾਂ ਦੇ ਵਿਸ਼ੇਸ਼ ਉਪਰਾਲੇ ਸਦਕਾ ਅੱਜ ਜਿਹੜੀ ਇਹ ਰਾਹਤ ਸਮੱਗਰੀ ਉੱਥੇ ਲੈ ਕੇ ਜਾ ਰਹੇ ਹਾਂ।
ਹੁਣ ਸਾਡੇ ਜਿੰਨੇ ਸਕੂਲ ਦੇ ਪ੍ਰਿੰਸੀਪਲਸ, ਸਟਾਫ ਜਿਹੜਾ ਪਹੁੰਚਾ ਆ, ਸਾਡੇ ਵਲੰਟੀਅਰਸ ਪਹੁੰਚੇ ਆ। ਹੁਣ ਅਸੀਂ ਲੈ ਜਾ ਰਹੇ ਹਾਂ ਬਾਬਾ ਦੀਪ ਸਿੰਘ ਸੁਸਾਇਟੀ ਦੇ ਇੱਥੇ ਸਮੂਹ ਸੇਵਾਦਾਰ ਰੁਕੇ ਤੋਂ ਅੱਗੇ ਕੁਛ ਪਿੰਡ ਆ ਜਿੱਥੇ ਅਸੀਂ ਸੇਵਾ ਪਹੁੰਚਾਉਣੀ ਆ ਆਪਾਂ, ਤੇ ਤੁਸੀਂ ਸਾਡੇ ਨਾਲ ਬਣੇ ਰਹਿਣਾ ਤੇ ਇਸੇ ਤਰ੍ਹਾਂ ਜਿਹੜੀਆਂ ਸੇਵਾਵਾਂ ਤੁਹਾਡੇ ਤੱਕ ਜਿਹੜੀਆਂ ਆ ਵੀਡੀਓ ਰਾਹੀਂ ਅਸੀਂ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਬਾਕੀ ਜਿਹੜਾ ਰਸਦ ਇੱਥੇ ਸਵੇਰੇ ਸ਼ਾਮ ਲੰਗਰ ਬਣਦਾ ਹੈ, ਇੱਥੋਂ ਲੈ ਕੇ ਜਾਂਦੇ ਹਾਂ।
ਹਾਂਜੀ।
ਤੇ ਇੱਥੇ ਅਸੀਂ ਆਟਾ, ਦਾਲਾਂ, ਚਾਵਲ, ਘਿਓ, ਜੋ ਵੀ ਤੇਲ ਵਗੈਰਾ ਸੀ, ਸਾਰਾ ਕੁਝ ਇੱਥੇ ਦੇ ਰਹੇ ਹਾਂ, ਕਿਉਂਕਿ ਗੁਰਦੁਆਰਾ ਸਾਹਿਬ 'ਚ ਹੀ ਲੰਗਰ ਤਿਆਰ ਹੁੰਦਾ ਆ ਤੇ ਅਬਦੁੱਲਾਪੁਰ ਪਿੰਡ ਨੂੰ ਜਾਂਦਾ।
ਹਾਂਜੀ।
ਇੱਕ ਕਿਹੜਾ ਹੋਰ ਕਿਹੜਾ ਪਿੰਡ ਸੀਗਾ?
ਮੰਡ।
ਮੰਡ, ਮੰਡ।
ਇਬਰਾਹਿਮਪੁਰ।
ਸਵੇਰੇ ਸ਼ਾਮ ਬਣਾ ਕੇ ਭੇਜਦੇ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਫਿਰ ਅਸੀਂ ਪੇਰੈਂਟਸ ਦਾ, ਬੱਚਿਆਂ ਦਾ, ਟੀਚਰਸ ਦਾ, ਜਿਨ੍ਹਾਂ ਨੇ ਆਪਣੇ ਦਸਵੰਧ ਵਿੱਚੋਂ ਸੇਵਾ ਚੰਗੇ ਪਾਸੇ ਲਾਈ ਹੈ। ਤੇ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਅਸੀਂ ਆਪਣੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਾਨੂੰ ਅ, ਜਿਨ੍ਹਾਂ ਦੇ ਅਸੀਂ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਇੱਥੇ ਇਕੱਠੇ ਹੋਏ ਹਾਂ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਸਕੂਲਾਂ ਨੇ ਮਿਲ ਕੇ ਵੱਧ ਚੜ੍ਹ ਕੇ ਸੇਵਾ ਦਿੱਤੀ, ਸਹਿਯੋਗ ਦਿੱਤਾ ਤੇ ਅਸੀਂ ਆਪਾਂ ਸੇਵਾ ਦੇ ਕਾਰਜ ਵਿੱਚ ਥੋੜ੍ਹਾ ਜਿਹਾ ਹਿੱਸਾ ਪਾ ਦਿੱਤਾ।
ਵੱਧ ਚੜ੍ਹ ਕੇ ਸਹਿਯੋਗ।
ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਦੀਪ ਸਿੰਘ ਸੇਵਾ ਦਲ Garhdiwala ਵੱਲੋਂ, ਸਾਡੇ ਸੰਸਥਾ ਦੇ ਪ੍ਰਧਾਨ ਭਾਈ ਮਨਜੋਤ ਸਿੰਘ ਤਲਵੰਡੀ ਵੱਲੋਂ, St. Soldier School Hoshiarpur ਦੇ ਜਿਨ੍ਹਾਂ ਨੇ ਇਸ ਵਿਪਤਾ ਦੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਲਈ ਜੋ ਵੀ ਸਮੱਗਰੀ ਦਿੱਤੀ ਹੈ, ਜਿੰਨੀ ਵੀ ਸਹਾਇਤਾ ਕੀਤੀ ਹੈ ਵੱਧ ਚੜ੍ਹ ਕੇ, ਅ, ਸਕੂਲ ਦੇ ਟੀਚਰ ਸਾਹਿਬਾਨ ਜਿਨ੍ਹਾਂ ਨੇ ਪ੍ਰੇਰ ਕੇ ਪੇਰੈਂਟਸ ਨੂੰ ਇਹ ਸਾਰੀ ਸੇਵਾ ਕੀਤੀ ਹੈ, ਸਕੂਲ ਦੇ ਸਟਾਫ ਦੀ, ਪੂਰੀ ਸੰਸਥਾ ਦੀ, ਸਾਰਿਆਂ ਨੂੰ ਹੀ ਤਹਿ ਦਿਲੋਂ ਧੰਨਵਾਦ ਕਰਦਾ ਭਾਜੀ ਮਨਜੋਤ ਸਿੰਘ ਤਲਵੰਡੀ ਵੱਲੋਂ। ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਦੇ ਸਾਰਿਆਂ ਤੇ ਮਿਹਰ ਕਰਨ ਤੇ ਅੱਗੇ ਤੋਂ ਸੇਵਾ ਕਰਨ ਦੀ ਪ੍ਰੇਰਨਾ ਬਖਸ਼ਿਸ਼ ਕਰਨ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਆਪਣੀ ਮੈਨੇਜਮੈਂਟ ਦਾ, ਜਿਨ੍ਹਾਂ ਦੇ ਵਿਸ਼ੇਸ਼ ਯਤਨਾਂ ਸਦਕਾ, ਉਹਨਾਂ ਦੇ ਐਫਰਟਸ ਦੇ ਨਾਲ, St. Soldier School Hoshiarpur ਦੇ ਸਕੂਲਾਂ ਦੇ ਐਫਰਟਸ, ਪ੍ਰਿੰਸੀਪਲਸ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਵਿਖੇ ਹੁਣ ਅਸੀਂ ਪਹੁੰਚੇ ਹਾਂ। ਤੁਹਾਨੂੰ ਪਤਾ ਹੀ ਆ, ਇੱਥੇ ਇਬਰਾਹਿਮਪੁਰ, ਅਬਦੁੱਲਾਪੁਰ, ਮੰਡ ਵਿਖੇ ਜਿਹੜੀ ਆ ਸਮੱਗਰੀ ਪਹੁੰਚਾਈ ਆ ਤੇ ਇੱਥੇ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਦਾ ਮੇਨ ਹੱਬ ਆ, ਜਿੱਥੇ ਜਿਹੜਾ ਅਸੀਂ ਲੋੜੀਂਦਾ ਸਮਾਨ ਖਾਣ ਪੀਣ ਦਾ, ਕਿਉਂਕਿ ਇੱਥੇ ਸਮਾਨ ਤਿਆਰ ਹੁੰਦਾ ਆ, ਅਸੀਂ ਇੱਥੇ ਪਹੁੰਚਾਇਆ ਆ। ਬਾਕੀ ਸਮਾਨ ਜਿਹੜਾ ਅਸੀਂ ਹੁਣ ਪਿੰਡਾਂ ਵਿਖੇ ਲੈ ਕੇ ਜਾਣਾ ਆ ਤੇ ਤੇਲ ਦੀ ਸੇਵਾ ਵੀ ਦਿੱਤੀ ਗਈ ਆ ਤੇ ਹੋਰ ਸਮੱਗਰੀ ਵੀ ਜਿਹੜੀ ਪਹੁੰਚਾਈ ਗਈ ਆ। ਵਿਸ਼ੇਸ਼ ਤੌਰ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਜਥੇਬੰਦੀ ਲਈ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਇਹਨਾਂ ਸਾਰੇ ਸੇਵਾਦਾਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਅਸੀਂ ਪਹੁੰਚੇ ਹਾਂ ਸਰਕਾਰੀ ਹਾਈ ਸਕੂਲ ਮਿਆਣੀ ਹੁਸ਼ਿਆਰਪੁਰ ਵਿਖੇ। ਇੱਥੇ ਬਹੁਤ ਭਾਰੀ ਗਿਣਤੀ ਵਿੱਚ ਹਰ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਦੇ ਲੋਕ ਇੱਥੇ ਰੁਕੇ ਹੋਏ ਆ। ਸਾਡੇ ਨਾਲ ਸਾਡਾ ਸਟਾਫ ਆ, ਟੀਚਰ ਸਾਹਿਬਾਨ ਆ, ਪ੍ਰਿੰਸੀਪਲ ਗਗਨ ਜੀ ਆ, ਪ੍ਰਿੰਸੀਪਲ ਰੁਪਿੰਦਰਜੀਤ ਜੀ ਆ, ਪ੍ਰਿੰਸੀਪਲ ਅਮਿਤ ਜੀ ਆ। ਤੇ ਇੱਥੇ ਜਿਹੜਾ ਹੁਣ ਅਸੀਂ ਸਮਾਨ ਡਿਸਟਰੀਬਿਊਟ ਕਰਨਾ, ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਵੀ ਆ ਤੇ ਪਿੰਡ ਵਾਸੀ, ਇਲਾਕਾ ਨਿਵਾਸੀ ਇੱਥੇ ਸਾਰੇ ਆ ਮਤਲਬ। ਤੇ ਅਸੀਂ ਸਰਪੰਚ ਸਾਹਿਬ ਇੱਥੋਂ ਦੇ ਆਏ ਆ, ਉਹਨਾਂ ਨਾਲ ਅਸੀਂ ਸਾਰੀ ਗੱਲਬਾਤ ਕਰਕੇ ਜਿੱਥੇ ਜਿੱਥੇ ਲੋੜ ਆ, ਜਿਸ ਜਿਸ ਰੂਮ ਦੇ ਵਿੱਚ ਅਸੀਂ ਉਹ ਪਹੁੰਚਾਉਣਾ ਆ। ਪ੍ਰੋਪਰ ਅਸੀਂ ਜਿਹੜਾ ਚੈਨਲ ਦੇ ਨਾਲ ਚੱਲਾਂਗੇ, ਕਿਉਂਕਿ ਸਰਪੰਚ ਸਾਹਿਬ ਨਾਲ ਸਾਰੀ ਗੱਲ ਹੋਈ ਆ ਤੇ ਸਾਡੇ ਨਾਲ ਬਾਬਾ ਦੀਪ ਸਿੰਘ ਜਥੇਬੰਦੀ ਵੀ ਨਾਲ ਹੀ ਆ, ਕਿਉਂਕਿ ਇੱਥੇ ਰੁਕੀ ਹੋਈ ਆ, ਇਹਨਾਂ ਨੂੰ ਸਾਰਾ ਇਸ ਬਾਰੇ ਪਤਾ ਇਲਾਕੇ ਦਾ। ਤੇ ਅਸੀਂ ਇਹਨਾਂ ਦੀ ਹੈਲਪ ਦੇ ਨਾਲ ਜਿਹੜਾ ਆ ਅਸੀਂ ਇੱਥੇ ਜਿਹੜਾ ਸਮਾਨ ਜਿਹੜਾ ਸਮੱਗਰੀ ਸਾਰੀ ਵੰਡਣੀ ਆ। ਤੇ ਬਣੇ ਰਹਿਣਾ ਸਾਡੇ ਨਾਲ, ਅਸੀਂ ਤੁਹਾਨੂੰ ਦਿਖਾਵਾਂਗੇ।
ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਆਪਣੇ ਸਮੂਹ ਵਲੰਟੀਅਰਸ ਦਾ, ਜਿਨ੍ਹਾਂ ਨੇ ਬੜੀ ਦਿਲੋਂ ਸੇਵਾ ਨਿਭਾਈ ਨਾਲ, ਅਤੇ ਉਹਨਾਂ ਦੇ ਪੇਰੈਂਟਸ ਦਾ ਵੀ, ਕਿਸੇ ਨੇ ਤਨੋਂ ਮਨੋਂ ਧਨੋਂ ਸੇਵਾ ਕੀਤੀ ਆ। ਇਹਨਾਂ ਵਲੰਟੀਅਰਸ ਦਾ, ਸਾਡੇ ਸਮੂਹ ਸਟਾਫ, ਸਾਡੇ ਡਰਾਈਵਰ ਵੀਰ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪੂਰੀ ਸੇਵਾ ਦੌਰਾਨ ਨਾਲ ਹੋ ਕੇ ਜੁਟੇ ਰਹੇ। ਸਪੈਸ਼ਲ ਧੰਨਵਾਦ ਸਾਡੇ ਡੀ ਪੀ ਸਰ ਦਾ, ਜਿਨ੍ਹਾਂ ਨੇ ਪ੍ਰੋਪਰ ਸਾਰੇ ਇਸ ਪ੍ਰੋਗਰਾਮ ਨੂੰ ਮੈਨੇਜ ਕੀਤਾ ਅਤੇ ਉਹਨਾਂ ਦੀਆਂ ਨਿਰੰਤਰ ਸੇਵਾਵਾਂ ਜਿਹੜੀਆਂ ਇਸ ਪੂਰੀ ਸੇਵਾ ਦੌਰਾਨ ਨਾਲ ਸਨ, ਅਤੇ ਸਾਡੇ ਅਧਿਆਪਕ ਸਾਹਿਬਾਨ ਜਿਨ੍ਹਾਂ ਨੇ ਹਰ ਇੱਕ ਸੇਵਾ ਨੂੰ ਆਪਣੇ ਦਿਲੋਂ ਨਿਭਾਇਆ, ਖੁਦ ਆਪਣੀ ਡਿਊਟੀ ਆਪ ਸਮਝੀ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਛੱਡੀ। ਸਾਡੇ ਸਪੈਸ਼ਲ ਟੀਚਰ ਸਾਹਿਬਾਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਲੇਡੀ ਟੀਚਰਸ, ਜਿਨ੍ਹਾਂ ਨੇ ਬਹੁਤ ਵਧੀਆ ਸੇਵਾ ਨਿਭਾਈ। ਇਸ ਦੌਰਾਨ ਅਚਾਨਕ ਐਮ ਐਲ ਏ ਸਰਦਾਰ ਜਸਵੀਰ ਸਿੰਘ ਰਾਜਾ ਜੀ ਇੱਥੇ ਪਹੁੰਚੇ, ਜਿਹੜੇ ਨਿਰੰਤਰ ਇੱਥੇ ਆਪਣੀਆਂ ਹਾਜ਼ਰੀਆਂ ਭਰਦੇ ਰਹਿੰਦੇ ਆ ਜਿੱਥੇ ਲੋਕ ਠਹਿਰੇ ਹੋਏ ਆ। ਉਹਨਾਂ ਨੇ ਵੀ ਇੱਥੇ ਸਥਿਤੀ ਦਾ ਸਾਰਾ ਜਾਇਜ਼ਾ ਲਿਆ। ਇਸ ਮੌਕੇ ਵਿਸ਼ੇਸ਼ ਤੌਰ 'ਤੇ ਅਧਿਆਪਕਾਂ ਨੇ ਡੀ ਪੀ ਚੈਂਚਲ ਸਰ ਜੀ ਦੀ ਅਗਵਾਈ ਹੇਠ ਇੱਥੇ ਲੋੜੀਂਦੀਆਂ ਦਵਾਈਆਂ ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਵੰਡੀਆਂ, ਜੋ ਜੋ ਕਿਸੇ ਮਰੀਜ਼ ਨੂੰ ਵੀ ਕੋਈ ਮੁਸ਼ਕਲ ਆ ਰਹੀ ਸੀ, ਉਹਨਾਂ ਨੂੰ ਜਿਹੜੀ ਪ੍ਰੋਪਰ ਦਵਾਈ ਵੀ ਇਹਨਾਂ ਵੱਲੋਂ ਇੱਥੇ ਮੁਹੱਈਆ ਕਰਵਾਈ ਗਈ। ਇਸ ਦੌਰਾਨ ਲੋੜਵੰਦਾਂ ਨੂੰ ਇੱਥੇ ਖਾਣ ਪੀਣ ਅਤੇ ਅਨੇਕਾਂ ਹੋਰ ਸਮਾਨ ਜਿਹੜਾ ਅਸੀਂ ਲੈ ਕੇ ਆਏ ਸੀ, ਉਹਨੂੰ ਪ੍ਰੋਪਰ ਮੈਨੇਜ ਕਰਦੇ ਹੋਏ ਪ੍ਰੋਪਰ ਤਰੀਕੇ ਨਾਲ ਇਹਨਾਂ ਪਰਿਵਾਰਾਂ ਨੂੰ ਦੇਣ ਤੋਂ ਪਹਿਲਾਂ ਇੱਕ ਖਰੜਾ ਤਿਆਰ ਕੀਤਾ ਗਿਆ, ਤਾਂ ਕਿ ਹਰ ਇੱਕ ਪਰਿਵਾਰ ਨੂੰ ਸਹੀ ਤਰੀਕੇ ਨਾਲ ਸਹੀ ਹੱਥਾਂ ਤੱਕ ਪਹੁੰਚ ਜਾਵੇ।
ਇੱਥੇ ਤਕਰੀਬਨ ਇੱਕ ਰੂਮ ਦੇ ਵਿੱਚ ਨੌ ਨੌ ਦਸ ਦਸ ਪਰਿਵਾਰ ਰਹਿੰਦੇ ਆ ਅਤੇ ਉਹਨਾਂ ਦੇ ਹਰ ਇੱਕ ਪਰਿਵਾਰ 'ਚੋਂ ਇੱਕ ਇੱਕ ਮੈਂਬਰ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਵਿੱਚ ਇੱਥੇ ਅਸੀਂ ਪ੍ਰੋਪਰ ਉਹਨਾਂ ਦੀ ਲਾਈਨ ਦੇ ਵਿੱਚ ਸੇਵਾ ਕੀਤੀ। ਲਾਈਨ ਦੇ ਵਿੱਚ ਉਹਨਾਂ ਨੂੰ ਪੂਰਾ ਸਮਾਨ, ਜੋ ਵੀ ਖਾਣ ਪੀਣ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ ਲੋੜੀਂਦਾ ਸਮਾਨ ਜਿਹੜਾ ਉਹਨਾਂ ਦੇ ਮੋਹਤਬਾਰ ਪਰਿਵਾਰਕ ਮੈਂਬਰ ਨੂੰ ਇਕੱਲੇ ਇਕੱਲੇ ਨੂੰ ਸਾਡੇ ਵਲੰਟੀਅਰਸ ਵੱਲੋਂ ਦਿੱਤਾ ਗਿਆ, ਤਾਂ ਕਿ ਹਰ ਇੱਕ ਤੱਕ ਜਿਹੜੀ ਜ਼ਰੂਰਤ ਵਾਲੀ ਚੀਜ਼ ਸਹੀ ਹੱਥਾਂ ਤੱਕ ਪਹੁੰਚ ਜਾਵੇ। ਇਸ ਦੌਰਾਨ ਲੋੜਵੰਦ ਮਰੀਜ਼ਾਂ ਨੂੰ ਡੀ ਪੀ ਚੈਂਚਲ ਸਰ ਵੱਲੋਂ, ਸਾਇੰਸ ਟੀਚਰ ਅਤੇ ਬਾਕੀ ਸਾਰੇ ਜਿੰਨੇ ਟੀਚਰਸ ਸੇਵਾ 'ਤੇ ਗਏ ਸਨ, ਉਹਨਾਂ ਨੇ ਇਹਨਾਂ ਨੂੰ ਦਵਾਈਆਂ ਜਿਹੜੀਆਂ ਆ ਲੋੜੀਂਦੀਆਂ ਵੰਡੀਆਂ ਡੀ ਪੀ ਚੈਂਚਲ ਸਰ ਜੀ ਦੀ ਅਗਵਾਈ ਹੇਠ।
ਅਸੀਂ ਮਿਆਣੀ ਦੇ ਮੇਨ ਚੌਂਕ ਤੇ ਪਹੁੰਚੇ ਹਾਂ। ਇੱਥੇ ਵੀ ਅੱਠ ਪਰਿਵਾਰ ਆ ਤੇ ਆ ਤੁਸੀਂ ਦੇਖ ਰਹੇ ਹੋ ਇੱਧਰ ਅੱਠ ਪਰਿਵਾਰਾਂ ਨੂੰ ਜਿਹੜਾ ਆ ਇੱਥੇ ਰਾਸ਼ਨ ਸਮੱਗਰੀ ਜਿਹੜੀ ਦਿੱਤੀ ਜਾਣੀ ਆ। ਤੇ ਇੱਧਰ ਤੁਸੀਂ ਦੇਖ ਰਹੇ ਹੋ ਪ੍ਰਿੰਸੀਪਲ ਰੁਪਿੰਦਰਜੀਤ ਜੀ, ਪ੍ਰਿੰਸੀਪਲ ਅਮਿਤ ਜੀ ਤੇ ਪ੍ਰਿੰਸੀਪਲ ਗਗਨ ਜੀ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ, ਨਾਲ ਟੀਚਰਸ ਆ। ਇੱਥੇ ਸੱਤ ਤੋਂ ਅੱਠ ਪਰਿਵਾਰਾਂ ਨੂੰ ਦਿੱਤਾ ਜਾਣਾ ਆ, ਲੋੜਵੰਦਾਂ ਨੂੰ ਹੀ ਦਿੱਤਾ ਜਾਣਾ, ਤਾਂ ਕਰਕੇ ਪਹਿਲਾਂ ਸਾਰੀ ਪੁੱਛ ਪੜਤਾਲ ਕਰਕੇ ਹੀ ਇਹਨਾਂ ਪਰਿਵਾਰਾਂ ਲਈ ਜਿਹੜੀ ਆ ਸੱਤ ਪਰਿਵਾਰਾਂ ਲਈ ਜਿਹੜਾ ਅਰੇਂਜਮੈਂਟ ਇੱਥੇ ਕੀਤਾ ਜਾ ਰਿਹਾ ਆ। ਤੁਸੀਂ ਇੱਧਰ ਦੇਖ ਰਹੇ ਹੋ ਜਿਹੜੇ ਰੁਕੇ ਹੋਏ ਇੱਥੇ ਠਹਿਰੇ ਹੋਏ ਪਰਿਵਾਰ ਆ, ਆ ਤੁਸੀਂ ਇੱਥੇ ਦੇਖ ਰਹੇ ਹੋ, ਇਹਨਾਂ ਨੂੰ ਜਿਹੜਾ ਇਹ ਸਮੱਗਰੀ ਜਿਹੜੀ ਆ ਦਿੱਤੀ ਜਾਣੀ ਆ। ਤੇ ਪਿੱਛੇ ਵੀ ਅਸੀਂ ਅਬਦੁੱਲਾਪੁਰ ਵੱਲ ਜਾਏ ਆ, ਉੱਥੇ ਵੀ ਅਨੇਕਾਂ ਪਰਿਵਾਰ ਸੀ ਜਿਨ੍ਹਾਂ ਨੂੰ ਜਿਹੜੀ ਅਸੀਂ ਸਮੱਗਰੀ ਵੰਡ ਚੁੱਕੇ ਆ। ਧੰਨਵਾਦ ਕਰਦੇ ਇੱਕ ਵਾਰ ਫਿਰ ਤੋਂ ਆਪਣੀ ਮੈਨੇਜਮੈਂਟ ਦਾ, ਪ੍ਰਿੰਸੀਪਲਸ ਦਾ, ਸਟਾਫ ਦਾ, ਪੇਰੈਂਟਸ ਤੇ ਸਟੂਡੈਂਟਸ ਦਾ, ਜਿਨ੍ਹਾਂ ਨੇ ਇਹ ਐਫਰਟਸ ਕੀਤੇ ਆ।